ਹਾਂਜੀ ਦੋਸਤੋ, ਫ੍ਰੀ ਹੋ ਕੇ ਆ ਗਏ ਆਪਾਂ ਹੁਣ। ਹੁਣ ਸਾਰਾ ਕੰਮ ਕਰੇ ਤੇ ਹੁਣ ਬੈਠ ਕੇ ਆਪਾਂ ਲੋਕ ਗੀਤ ਬਣਾਵਾਂਗੇ। ਤੇ ਇਹਦੇ ਵਿੱਚੋਂ ਮੈਂ ਲਾਇਬ੍ਰੇਰੀ ਦੇ ਵਿੱਚੋਂ ਇੱਕ ਅੱਧੀ ਬੁੱਕ ਹੋਰ ਲੱਭਦੀ ਹਾਂ ਲੋਕ ਗੀਤਾਂ ਦੀ, ਤੇ ਇੱਕ ਦੋ ਹੈਗੀਆਂ। ਆਹ ਦੇਖਦੀ ਹਾਂ ਕਿਹੜੀ ਕਿਹੜੀ ਕਾਪੀ ਹੈ, ਹੋਰ ਬੁੱਕਸ ਦੇਖਦੀ ਹਾਂ ਕੋਈ। ਤੇ ਹੁਣ ਘੰਟਾ 2 ਘੰਟੇ ਲੋਕ ਗੀਤਾਂ ਨੂੰ ਦੇਵਾਂਗੇ। ਇਹਨੂੰ ਪੜ੍ਹੂੰਗੀ, ਇਹਨਾਂ ਬੁੱਕਸ ਨੂੰ, ਇਹਦੇ ਵਿੱਚੋਂ ਜਿਹੜਾ ਲੋਕ ਗੀਤ ਵਧੀਆ ਲੱਗਿਆ ਉਹਦੀ ਟਿਊਨ ਬਣਾਵਾਂਗੇ। ਜੇਕਰ ਪਹਿਲਾਂ ਟਿਊਨ ਬਣੀ ਹੋਈ ਤਾਂ ਹੂਬਹੂ ਗਾਉਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਅਸੀਂ ਕੋਸ਼ਿਸ਼ ਕਰ ਲੈਂਦੇ ਹਾਂ ਕਿ ਆਪਣੀ ਤਰਫੋਂ ਵੀ ਅਸੀਂ ਨਵੀਂ ਟਿਊਨ ਬਣਾ ਲਈਏ। ਤੇ ਜੇਕਰ ਤੁਹਾਨੂੰ ਟਿਊਨ ਆਉਂਦੀ ਹੁੰਦੀ ਤਾਂ ਤੁਸੀਂ ਵੀ ਦੱਸਿਆ ਕਰੋ, ਤੁਹਾਨੂੰ ਕੋਈ ਲੋਕ ਗੀਤ ਆਉਂਦਾ, ਤੁਸੀਂ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੇ ਦਿਨੇ ਪਹਿਲਾਂ ਮੈਂ ਸਾਰਾ ਕੰਮ ਕਰਕੇ ਕੱਪੜੇ ਲੀੜੇ ਸੁੱਕਣੇ ਪਾ ਗਈ ਸੀ ਕੋਠੇ ਤੇ, ਕਿਉਂਕਿ ਅੱਜ ਧੁੱਪ ਵਧੀਆ, ਅੱਜ ਧੁੱਪ ਵਧੀਆ। ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ। ਤੇ ਹਰ ਰੋਜ਼ ਉਹਨਾਂ ਦੀ ਕਚਹਿਰੀ ਦੇ ਵਿੱਚ ਕੋਈ ਨਾ ਕੋਈ ਲੋਕ ਗੀਤ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਉਹਨਾਂ ਦਾ ਹੌਸਲਾ ਸਾਡੇ ਲਈ ਬਹੁਤ ਸਾਰੀ ਐਨਰਜੀ ਲੈ ਕੇ ਆਉਂਦਾ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਸਾਂਭ ਸੰਭਾਲ ਕਰੋਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਕੀਹਨੇ ਲਿਆਂਦੀ ਝਿਲਮਿਲ ਘੋੜੀ, ਕੀਹਨੇ ਲਿਆਂਦੇ ਹਾਰ? ਕੀਹਨੇ ਲਿਆਂਦੀ ਝਿਲਮਿਲ ਘੋੜੀ, ਕੀਹਨੇ ਲਿਆਂਦੇ ਹਾਰ? ਕੀਹਨੇ ਲਿਆਂਦੇ ਗੱਟੇ ਦੇ ਫੁੱਲ ਚਾਰ? ਕੀਹਨੇ ਲਿਆਂਦੇ ਗੱਟੇ ਦੇ ਫੁੱਲ ਚਾਰ? ਪਿਤਾ ਲਿਆਂਦੀ ਝਿਲਮਿਲ ਘੋੜੀ, ਮਾਤਾ ਲਿਆਂਦੇ ਹਾਰ। ਪਿਤਾ ਲਿਆਂਦੀ ਝਿਲਮਿਲ ਘੋੜੀ, ਮਾਤਾ ਲਿਆਂਦੇ ਹਾਰ। ਦੋਸਤਾਂ ਲਿਆਂਦੇ ਗੱਟੇ ਦੇ ਫੁੱਲ ਚਾਰ। ਦੋਸਤਾਂ ਲਿਆਂਦੇ ਗੱਟੇ ਦੇ ਫੁੱਲ ਚਾਰ। ਕੀ ਕੁਝ ਕਰਨੀ ਝਿਲਮਿਲ ਘੋੜੀ, ਕੀ ਕੁਝ ਕਰਨੇ ਹਾਰ? ਕੀ ਕੁਝ ਕਰਨੀ ਝਿਲਮਿਲ ਘੋੜੀ, ਕੀ ਕੁਝ ਕਰਨੇ ਹਾਰ? ਕੀ ਕੁਝ ਕਰਨੇ ਗੱਟੇ ਦੇ ਫੁੱਲ ਚਾਰ। ਕੀ ਕੁਝ ਕਰਨੇ ਗੱਟੇ ਦੇ ਫੁੱਲ ਚਾਰ। ਘੋੜੀ ਬਹਿ ਕੇ ਸਹੁਰੇ ਜਾਣਾ, ਗਲ ਵਿੱਚ ਪਾਉਣੇ ਹਾਰ। ਘੋੜੀ ਬਹਿ ਕੇ ਸਹੁਰੇ ਜਾਣਾ, ਗਲ ਵਿੱਚ ਪਾਉਣੇ ਹਾਰ। ਬੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ। ਬੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ। ਕੀਹਨੇ ਲਿਆਂਦਾ ਝਿਲਮਿਲ ਜੋੜਾ, ਕੀਹਨੇ ਲਿਆਂਦਾ ਹਾਰ। ਕੀਹਨੇ ਲਿਆਂਦਾ ਝਿਲਮਿਲ ਜੋੜਾ, ਕੀਹਨੇ ਲਿਆਂਦਾ ਹਾਰ। ਕੀਹਨੇ ਲਿਆਂਦੇ ਗੱਟੇ ਦੇ ਫੁੱਲ ਚਾਰ। ਕੀਹਨੇ ਲਿਆਂਦੇ ਗੱਟੇ ਦੇ ਫੁੱਲ ਚਾਰ। ਜੀਜੇ ਲਿਆਂਦਾ ਝਿਲਮਿਲ ਜੋੜਾ, ਭੈਣਾਂ ਲਿਆਂਦੇ ਹਾਰ। ਜੀਜੇ ਲਿਆਂਦਾ ਝਿਲਮਿਲ ਜੋੜਾ, ਭੈਣਾਂ ਲਿਆਂਦੇ ਹਾਰ। ਦੋਸਤਾਂ ਲਿਆਂਦੇ ਗੱਟੇ ਦੇ ਫੁੱਲ ਚਾਰ। ਦੋਸਤਾਂ ਲਿਆਂਦੇ ਗੱਟੇ ਦੇ ਫੁੱਲ ਚਾਰ। ਕੀ ਕੁਝ ਕਰਨਾ ਝਿਲਮਿਲ ਜੋੜਾ, ਕੀ ਕੁਝ ਕਰਨੇ ਹਾਰ। ਕੀ ਕੁਝ ਕਰਨਾ ਝਿਲਮਿਲ ਜੋੜਾ, ਕੀ ਕੁਝ ਕਰਨੇ ਹਾਰ। ਕੀ ਕੁਝ ਕਰਨੇ ਗੱਟੇ ਦੇ ਫੁੱਲ ਚਾਰ। ਕੀ ਕੁਝ ਕਰਨੇ ਗੱਟੇ ਦੇ ਫੁੱਲ ਚਾਰ। ਵੀਰ ਨੇ ਪਾਉਣਾ ਝਿਲਮਿਲ ਜੋੜਾ, ਗਲ ਵਿੱਚ ਪਾਉਣੇ ਹਾਰ। ਵੀਰ ਨੇ ਪਾਉਣਾ ਝਿਲਮਿਲ ਜੋੜਾ, ਗਲ ਵਿੱਚ ਪਾਉਣੇ ਹਾਰ। ਬੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ। ਬੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ। ਕੀਹਨੇ ਲਿਆਂਦਾ ਝਿਲਮਿਲ ਸਿਹਰਾ, ਕੀਹਨੇ ਲਿਆਂਦੇ ਹਾਰ। ਕੀਹਨੇ ਲਿਆਂਦਾ ਝਿਲਮਿਲ ਸਿਹਰਾ, ਕੀਹਨੇ ਲਿਆਂਦੇ ਹਾਰ। ਕੀਹਨੇ ਲਿਆਂਦੇ ਗੱਟੇ ਦੇ ਫੁੱਲ ਚਾਰ।
ਕੀਹਨੇ ਲਿਆਂਦੇ ਗੱਟੇ ਦੇ ਫੁੱਲ ਚਾਰ। ਮਾਮਾ ਲਿਆਂਦਾ ਝਿਲਮਿਲ ਸਿਹਰਾ, ਮਾਮੀ ਲਿਆਂਦੇ ਹਾਰ। ਮਾਮਾ ਲਿਆਂਦਾ ਝਿਲਮਿਲ ਸਿਹਰਾ, ਮਾਮੀ ਲਿਆਂਦੇ ਹਾਰ। ਦੋਸਤਾਂ ਲਿਆਂਦੇ ਗੱਟੇ ਦੇ ਫੁੱਲ ਚਾਰ। ਦੋਸਤਾਂ ਲਿਆਂਦੇ ਗੱਟੇ ਦੇ ਫੁੱਲ ਚਾਰ। ਕੀ ਕੁਝ ਕਰਨਾ ਝਿਲਮਿਲ ਸਿਹਰਾ, ਕੀ ਕੁਝ ਕਰਨੇ ਹਾਰ। ਕੀ ਕੁਝ ਕਰਨਾ ਝਿਲਮਿਲ ਸਿਹਰਾ, ਕੀ ਕੁਝ ਕਰਨੇ ਹਾਰ। ਕੀ ਕੁਝ ਕਰਨੇ ਗੱਟੇ ਦੇ ਫੁੱਲ ਚਾਰ। ਕੀ ਕੁਝ ਕਰਨੇ ਗੱਟੇ ਦੇ ਫੁੱਲ ਚਾਰ। ਵੀਰ ਦੇ ਲਾਉਣਾ ਝਿਲਮਿਲ ਸਿਹਰਾ, ਗਲ ਵਿੱਚ ਪਾਉਣੇ ਹਾਰ। ਵੀਰ ਦੇ ਲਾਉਣਾ ਝਿਲਮਿਲ ਸਿਹਰਾ, ਗਲ ਵਿੱਚ ਪਾਉਣੇ ਹਾਰ। ਵੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ। ਵੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ। ਵੇਦੀ ਵਿੱਚ ਲਾਉਣੇ ਗੱਟੇ ਦੇ ਫੁੱਲ ਚਾਰ।